ਪਹਿਲਾਂ ਤਾਂ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਇਹ ਸਹੂਲਤਾਂ ਮਿਲਦੀਆਂ ਨਹੀਂ, ਕਿਉਂਕਿ ਜੋ ਬਾਥਰੂਮ ਬਣੇ ਹੋਏ ਨੇ ਬਹੁਤੇ ਤਾਂ ਸ਼ਹਿਰਾਂ ਵਿੱਚ ਮਿਲਦੇ ਨਹੀਂ ਆ, ਕਿਉਂਕਿ ਲੋਕਾਂ ਦੀ ਜਦੋਂ ਆਵਾਜਾਈ ਆਵਾਜਾਈ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕਾਂ ਦੀ ਆਵਾਜਾਈ ਸ਼ਹਿਰਾਂ ਦੇ ਵਿੱਚ ਹੁੰਦੀ ਆ ਔਰ ਸ਼ਹਿਰਾਂ ਵਿੱਚ ਜਦੋਂ ਮਰੀਜ਼ ਵਗੈਰਾ ਵੀ ਆਉਂਦੇ ਨੇ ਕਿਸੇ ਹਸਪੀਟਲ ਦੇ ਵਿੱਚ, ਤਾਂ ਰਸਤੇ ਵਿੱਚ ਕਿਸੇ ਮਰੀਜ਼ ਨੂੰ ਕੋਈ ਪ੍ਰੋਬਲਮ ਆ ਜਾਏ ਬਾਥਰੂਮ ਦੀ, ਤਾਂ ਸ਼ਹਿਰਾਂ 'ਚ ਬਾਥਰੂਮ ਨਹੀਂ ਮਿਲਦੇ। ਔਰ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਜੇਲ੍ਹ ਰੋਡ ਵਾਲੇ ਚੌਂਕ ਦੇ ਵਿੱਚ ਖੜੇ ਆ, ਸਾਹਮਣੇ ਬਾਥਰੂਮ ਬਣੇ ਆ ਔਰ ਨਗਰ ਕੌਂਸਲ ਦੇ ਬਾਥਰੂਮ ਨੇ ਔਰ ਪਤਾ ਨਹੀਂ ਕਿੰਨੇ ਸਮੇਂ ਤੋਂ ਇਹ ਬੰਦ ਨੇ, ਲਗਾਤਾਰ ਬੰਦ ਨੇ। ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਸੰਬੰਧਿਤ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਕਿ ਜੇ ਇਹ ਬਾਥਰੂਮ ਬਣਾਏ ਨੇ ਤਾਂ ਇਹਨਾਂ ਨੂੰ ਚਾਲੂ ਕਿਉਂ ਨਹੀਂ ਕੀਤਾ ਜਾ ਰਿਹਾ? ਇਹ ਲੋਕਾਂ ਦੀ ਜਿਹੜੀ ਆਵਾਜਾਈ ਆ ਜਦੋਂ ਇੱਥੋਂ ਰਹਿੰਦੀ ਆ ਤਾਂ ਕਿਤੇ ਪਰੇਸ਼ਾਨੀਆਂ ਜਿਹੜੀਆਂ ਉਹ ਲੋਕਾਂ ਨੂੰ ਰਹਿੰਦੀਆਂ ਨੇ ਕਿ ਬਾਥਰੂਮ ਚਾਲੂ ਹੋਣੇ ਚਾਹੀਦੇ ਆ, ਜਿਸ ਨਾਲ ਹਰ ਬੰਦਾ ਜੋ ਵੀ ਮਰੀਜ਼ ਹੈ ਜਾਂ ਕਿਸੇ ਵੀ ਪ੍ਰਕਾਰ ਦੀ ਕੋਈ ਟੈਨਸ਼ਨ ਹੈ ਜਾਂ ਕਿਸੇ ਵੀ ਪ੍ਰਕਾਰ ਦੀ ਆਵਾਜਾਈ ਹੈ, ਉਸ ਵਿੱਚ ਕੋਈ ਵੀ ਬੰਦਾ ਪਹੁੰਚਦਾ ਤਾਂ ਉਸ ਨੂੰ ਬਾਥਰੂਮ ਕਰਨ ਵਾਸਤੇ ਕੋਈ ਸੁਵਿਧਾ ਨਹੀਂ ਮਿਲਦੀ। ਜੇ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ, ਇਸ ਜ਼ਿਲ੍ਹੇ ਦੇ ਵਿੱਚ, ਇਸ ਸ਼ਹਿਰ ਦੇ ਵਿੱਚ ਜੇ ਬਾਥਰੂਮ ਦੀ ਸੁਵਿਧਾ ਨਹੀਂ ਮਿਲਣੀ ਤਾਂ ਬਣਾਏ ਕਿਉਂ ਗਏ ਨੇ, ਪੈਸੇ ਕਿਉਂ ਖਰਚੇ ਗਏ ਨੇ? ਤੁਸੀਂ ਵੇਖ ਸਕਦੇ ਹੋ ਕਿ ਤਾਲੇ ਲੱਗੇ ਹੋਏ ਨੇ ਔਰ ਪ੍ਰੋਪਰ ਬੰਦ ਨੇ। ਕੀ ਅੱਜ ਹੌਲੀਡੇ ਆ, ਕੋਈ ਛੁੱਟੀਆਂ ਨੇ? ਕੋਈ ਛੁੱਟੀਆਂ ਨਹੀਂ ਹੈ, ਲੋਕਾਂ ਦੀ ਆਵਾਜਾਈ ਪੂਰੀ ਆ। ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪੁਰਾਣੇ ਸਰਕਾਰੀ ਹਸਪੀਟਲ ਦੇ ਬਿਲਕੁਲ ਨਾਲ ਸਰਕਾਰੀ ਬਾਥਰੂਮ ਬਣੇ ਹੋਏ ਨੇ ਔਰ ਬੰਦ ਹੈ। ਪੈਸਾ ਕਿਉਂ ਖਰਚਿਆ ਗਿਆ? ਜੇ ਬੰਦ ਰੱਖਣੇ ਸੀ, ਚਾਲੂ ਕਿਉਂ ਨਹੀਂ ਕੀਤੇ ਗਏ? ਤਾਂ ਗੁਰਦਾਸਪੁਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਬਹੁਤ ਸਾਰੇ ਬਜ਼ੁਰਗ ਅਸੀਂ ਵੇਖਦੇ ਹਾਂ ਜੋ ਭਟਕਦੇ ਨੇ, ਜੋ ਕੰਧਾਂ ਦੇ ਨਾਲ ਜਾ ਜਾ ਕੇ ਇੱਕ ਜਗ੍ਹਾ ਲੱਭ ਕੇ ਬਾਥਰੂਮ ਕਰਦੇ ਨੇ। ਲੇਕਿਨ ਤਸਵੀਰਾਂ ਦੱਸ ਦਈਏ ਕਿ ਗੁਰਦਾਸਪੁਰ ਦੇ ਬਣੇ ਹੋਏ ਬਾਥਰੂਮਾਂ ਦੇ ਤਾਲੇ ਬੰਦ ਨੇ। ਕੀ ਕਾਰਨ ਹੈ, ਕਿਉਂ ਤਾਲੇ ਬੰਦ ਨੇ, ਕਿਉਂ ਇਹ ਬਾਥਰੂਮ ਲੋਕਾਂ ਦੀ ਵਰਤੋਂ ਵਿੱਚ ਨਹੀਂ ਲਿਆਉਂਦੇ ਜਾਂਦੇ? ਹੁਣ ਵੀ ਹੁਣ ਵੀ ਕਈ ਸਾਰੇ ਲੋਕ ਲੰਘਦੇ ਆ ਇੱਥੋਂ ਤਾਂ ਪੁੱਛਦੇ ਨੇ ਕਿ ਜੇ ਅਸੀਂ ਬਾਥਰੂਮ ਜਾਣਾ ਤਾਂ ਕਿੱਥੇ ਜਾਈਏ, ਕਿਹੜੇ ਕੋਨਿਆਂ ਵਿੱਚ ਜਾਈਏ? ਤਾਂ ਇਸ਼ਾਰਾ ਕਰੀਦਾ ਕਿ ਬਾਥਰੂਮ ਬਣੇ ਹੋਏ ਨੇ, ਲੇਕਿਨ ਹੈ ਚਾਲੂ ਹੈ, ਨਾਂ ਦੇ ਬਾਥਰੂਮ ਨੇ। ਸਿਰਫ ਪੈਸਾ ਜਿਹੜਾ ਉਹ ਇਨਵੈਸਟ ਕੀਤਾ ਗਿਆ, ਪੈਸਾ ਜਿਹੜਾ ਉਹਦੀ ਦੁਰਵਰਤੋਂ ਕੀਤੀ ਗਈ ਹੈ ਔਰ ਬਣਾ ਕੇ ਚੌਂਕ ਦੇ ਵਿੱਚ ਛੱਡੇ ਗਏ ਆ। ਜਿਵੇਂ ਕਿ ਦੱਸ ਦਈਏ ਕਿ ਅਸੀਂ ਪਠਾਨਕੋਟ ਦੇ ਵਿੱਚ ਵੀ ਇੱਕ ਦੋ ਖਬਰਾਂ ਚਲਾਈਆਂ ਸੀ ਕਿ ਚਿੱਟੇ ਹਾਥੀ ਸਾਬਤ ਹੋ ਰਹੇ ਨੇ ਇਹ ਬਾਥਰੂਮ, ਔਰ ਉਸੇ ਤਰ੍ਹਾਂ ਇਹ ਬਾਥਰੂਮ ਇੱਥੇ ਵੀ ਐਵੇਂ ਹੀ ਬੰਦ ਨੇ। ਪਤਾ ਨਹੀਂ ਕਦੋਂ ਚਾਲੂ ਹੁੰਦੇ ਆ, ਕਿਹੜਾ ਟਾਈਮ ਪੀਰੀਅਡ ਹੁੰਦਾ, ਇਹ ਛੁੱਟੀ ਵਾਲੇ ਦਿਨ ਖੁੱਲ੍ਹਦੇ ਆ ਜਾਂ ਹੋਲੀਡੇ ਵਾਲੇ ਦਿਨ ਜਾਂ ਉਸ ਤਰ੍ਹਾਂ ਖੁੱਲ੍ਹਦੇ ਆ, ਕਿਹੜੇ ਦਿਨ ਵਰਕਿੰਗ ਡੇ ਵਾਲੇ ਦਿਨ ਖੁੱਲ੍ਹਦੇ ਆ, ਕੋਈ ਪਤਾ ਨਹੀਂ। ਲੇਕਿਨ ਇਹ ਬਾਥਰੂਮ ਲਗਾਤਾਰ ਬੰਦ ਨੇ ਔਰ ਸੰਬੰਧਿਤ ਮਹਿਕਮੇ ਨੂੰ ਬੇਨਤੀ ਕਰ ਦਈਏ ਕਿ ਇਹ ਜੋ ਬਾਥਰੂਮ ਹੈ ਇਹ ਚਾਲੂ ਕੀਤੇ ਜਾਣ ਤਾਂ ਜੋ ਲੋਕਾਂ ਵਾਸਤੇ ਸਹੂਲਤ ਵਾਸਤੇ ਬਣਾਏ ਗਏ ਆ ਔਰ ਲੋਕਾਂ ਨੂੰ ਇਸ ਦੀ ਸਹੂਲਤ ਮਿਲ ਸਕੇ। ਇਹ ਤਸਵੀਰਾਂ ਗੁਰਦਾਸਪੁਰ ਦੀਆਂ ਜੇਲ੍ਹ ਚੌਂਕ, ਜੇਲ੍ਹ ਰੋਡ ਦੇ ਚੌਂਕ ਦੀਆਂ ਨੇ ਔਰ ਸਰਕਾਰੀ ਹਸਪੀਟਲ, ਪੁਰਾਣੇ ਸਰਕਾਰੀ ਹਸਪੀਟਲ ਦੇ ਨਾਲ। ਔਰ ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।